ਨਮੋਲ ਪਿੰਡ ਦੀ ਗੱਲ ਕਰੀਏ ਤਾਂ ਨਮੋਲ ਪਿੰਡ ਦੇ ਵਿੱਚ ਇੱਕ ਐਸਾ ਵਿਵਾਦ ਖੜਾ ਹੋ ਗਿਆ ਕਰ ਰਹੇ ਹੋ ਵੀ ਇੱਥੇ ਕਿਤੇ ਨਾ ਕਿਤੇ ਜਾਣਬੁੱਝ ਕੇ ਨਹੀਂ ਕੰਮ ਕਰਨ ਦਿੱਤਾ ਗਿਆ।
ਹਾਂ। ਇਹ ਜਾਣ ਬੁੱਝ ਕੇ ਜੀ, ਇਹ ਜਿਹੜੇ ਆ ਝੰਡੇ ਵਾਲੇ ਆ ਝੰਡੇ ਲੈ ਕੇ ਆ ਗਏ ਇਹ ਬੰਦੇ।
ਜੀ।
ਅਸੀਂ ਇੱਥੇ ਕੋਈ ਬੁਰਾ ਕੰਮ ਨਹੀਂ ਕਰ ਰਹੇ, ਅਸੀਂ ਇੱਥੇ ਪਾਰਕ ਬਣਾ ਰਹੇ।
ਇਹ ਕਹਿੰਦੇ ਨੇ ਅਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਉਜਾੜ ਦਾਂਗੇ ਜਾਂ ਮਾਰ ਦਾਂਗੇ।
ਰੋੜੇ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ ਰੂੜੀਆਂ ਬਾੜੇ ਨੂੰ।
ਜੀ।
ਇਹ ਬਿਲਕੁਲ ਪਹਿਲਾਂ ਜੰਗਲ ਸੀ ਬਣਿਆ, ਤੁਹਾਨੂੰ ਫੋਟੋ ਵੀ ਦਿਖਾ ਦਿੰਦੇ ਹਾਂ। ਇਹ ਨਾ ਸਾਡੀ ਹੈ ਨਾ ਇਹਨਾਂ ਦੀ ਹੈ, ਪੰਚਾਇਤੀ ਜਗ੍ਹਾ ਹੈ। ਅਸੀਂ ਇਹੀ ਚਾਹੁੰਦੇ ਹਾਂ ਵੀ ਇੱਥੋਂ ਗੰਦ ਚੱਕ ਕੇ ਵਧੀਆ ਕੋਈ ਸੋਹਣੀ ਚੀਜ਼।
ਅਸੀਂ ਇੱਕ ਇਹ ਥਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਜਿੱਥੇ ਅਸੀਂ ਪਿਛਲੇ ਵਾਰੀ ਕਵਰਿੰਗ ਕਰ ਰਹੇ ਸੀ ਤੇ ਉੱਥੇ ਲੋਕਾਂ ਨੇ ਕਾਫੀ ਕੁਝ ਕਿਹਾ ਕਿ ਜਿਹੜਾ ਇਹ ਥਾਂ ਹੈ, ਨਾਲ ਹੋਰ ਵੀ ਲੋਕ ਨੇ ਇੱਥੇ ਜਿਹੜੇ ਸਾਡੇ ਨਾਲ ਗੱਲਬਾਤ ਕਰਨ ਲਈ ਆਏ ਨੇ। ਅਸੀਂ ਇਹਨਾਂ ਤੋਂ ਪੁੱਛਾਂਗੇ ਵੀ ਕੀ ਜਿਹੜੀ ਪੰਚਾਇਤ ਪਹਿਲਾਂ ਚੁਣੀ ਸੀ, ਹੁਣ ਤਾਂ ਕਿਉਂਕਿ ਚੋਣ ਜਾਬਤਾ ਲੱਗਣ ਵਾਲਾ ਹੈ ਤੇ ਨਵੀਆਂ ਪੰਚਾਇਤਾਂ ਚੁਣੀਆਂ ਜਾਣਗੀਆਂ, ਪਹਿਲਾਂ ਵਾਲੀ ਪੰਚਾਇਤ ਤੋਂ ਕਿੰਨੇ ਕੁ ਇਹ ਲੋਕ ਸੰਤੁਸ਼ਟ ਨੇ, ਕਿੰਨਾ ਕੁ ਉਸ ਸਰਪੰਚ ਨੇ ਇਸ ਪਿੰਡ ਦੇ ਵਿੱਚ ਵਿਕਾਸ ਕਰਵਾਇਆ ਜਾਂ ਉੱਤੋਂ ਕੁਛ ਹੋਰ ਤੇ ਵਿੱਚੋਂ ਕੁਛ ਹੋਰ ਹੈ, ਇਹ ਅਸੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਕੀ ਨਾਮ ਹੈ ਬਾਈ ਜੀ?
ਬਈ ਜਗਦੇਵ ਸਿੰਘ ਮੇਰਾ ਨਾਮ।
ਜਗਦੇਵ ਸਿੰਘ, ਨਮੋਲ ਪਿੰਡ ਦੇ ਵਿੱਚ ਤੁਸੀਂ ਨਮੋਲ ਪਿੰਡ ਦੇ ਵਸਨੀਕ ਹੋ?
ਹਾਂਜੀ ਹਾਂਜੀ।
ਕਿਹੜਾ ਸਰਪੰਚ ਹੈ ਤੁਹਾਡਾ ਇੱਥੇ?
ਸਾਡਾ ਇਹ ਦਰਸ਼ਨ ਸਰਪੰਚ ਹੈ ਜੀ।
ਕਿਸ ਤਰ੍ਹਾਂ ਦਾ ਲੱਗਿਆ ਵੀ ਸਰਪੰਚ ਹੀ ਅਸੀਂ ਪਿੰਡਾਂ ਦੇ ਪੂਰਿਆਂ ਦੀ ਕਵਰਿੰਗ ਕਰ ਰਹੇ ਹਾਂ, ਕਿਸ ਤਰ੍ਹਾਂ ਲੱਗਿਆ ਵੀ ਜਿਹੜੀ ਇਹ ਤੁਸੀਂ ਜਗ੍ਹਾ ਤੇ ਖੜੇ ਹੋ?
ਇਹ ਸਰ ਜਿਹੜੀ ਇਹ ਜਗ੍ਹਾ ਦੀ ਮੈਂ ਤੁਹਾਨੂੰ ਗੱਲ ਦੱਸਣਾ, ਇਹ ਪੁਰਾਣੇ ਜਿਹੜੇ ਪੈਖਾਨੇ ਹੁੰਦੇ ਪਹਿਲਾਂ ਉਹਦੀ ਜਗ੍ਹਾ ਸੀ ਇਹ ਸਰਪੰਚ ਸਾਨੂੰ ਕਹਿੰਦਾ ਵੀ 32 ਲੱਖ ਰੁਪਈਆ ਆਇਆ ਵਾ, ਇੱਥੇ ਪਾਰਕ ਬਣਾਉਣਾ ਹੈ।
ਜੀ।
ਅਸੀਂ ਆਖਿਆ ਵੀ ਤੂੰ ਸਾਰਿਆਂ ਦੀ ਸਹਿਮਤੀ ਲੈ ਲੈ। ਸਭ ਤੋਂ ਪਹਿਲਾਂ ਰਮਦਾਸੀਆ ਭਾਈਚਾਰੇ ਦੀ ਸਹਿਮਤੀ ਲਿੱਤੀ ਗਈ ਹੈ।
ਜੀ।
ਤਕਰੀਬਨ ਇਹਨਾਂ ਦੇ ਸਾਰਿਆਂ ਨੇ ਸਾਈਨ ਕਰਤੇ। ਇਹਨਾਂ ਨੇ ਪੰਜ ਸ਼ਰਤਾਂ ਰੱਖੀਆਂ, ਅਸੀਂ ਪੰਜੇ ਸ਼ਰਤਾਂ ਇਹਨਾਂ ਦੀਆਂ, ਅਸੀਂ ਛੇਵੀਂ ਸ਼ਰਤ ਆਪਦੀ ਰੱਖੀ ਨਹੀਂ ਹੈਗੀ। ਇਹ ਸਰਪੰਚ ਕਹਿੰਦਾ ਵੀ ਜਿਹੜਾ ਸਰਕਾਰ ਵੱਲੋਂ ਸਕੀਮ ਹੈ ਵੀ ਮਿੱਟੀ ਤੁਸੀਂ ਪਾ ਕੇ ਦਿਓਗੇ, ਪਾਰਕ ਮੈਂ ਬਣਾਉਣਾ। ਅਸੀਂ ਮਿੱਟੀ ਪਾਤੀ, ਉਦੋਂ ਬਾਅਦ ਲੜਾਈ ਝਗੜਾ ਹੋ ਮਾੜਾ ਮੋਟਾ ਤੂੰ ਮੈਂ, ਕੋਈ ਐਡਾ ਵੱਡੀ ਗੱਲ ਨਹੀਂ ਹੋਈ। ਸਾਡੇ ਤੇ ਪਰਚੇ ਵੀ ਕਰਾਏ ਗਏ ਝੂਠੇ। ਤੇ ਹੁਣ ਇਹ ਅਸੀਂ ਉਦੋਂ ਬਾਅਦ
ਪਰਚੇ ਬਾਈ ਜੀ ਕਿਉਂ ਹੋਏ, ਕਾਹਦੇ ਪਰਚੇ ਹੋਏ?
ਪਰਚੇ ਬਸ ਮਾੜਾ ਮੋਟਾ ਅਸੀਂ ਟਰਾਲੀਆਂ ਖੜੀਆਂ ਸੀ ਭਰੀਆਂ, ਜਦੋਂ ਇਹਨਾਂ ਨੇ ਮੰਨ ਕੇ ਚੱਲ ਵਿੱਚ ਕੁਝ ਯੂਨੀਅਨਾਂ ਪੈ ਗਈਆਂ, ਉਹਨਾਂ ਨੇ ਟਰਾਲੀਆਂ ਰੋਕ ਲਈਆਂ। ਅਸੀਂ ਆਖਿਆ ਵੀ ਸਾਨੂੰ ਇਹ ਟਰਾਲੀਆਂ ਖਾਲੀਆਂ ਕਰ ਦਿਓ, ਅਸੀਂ ਉਦੋਂ ਬਾਅਦ ਕੰਮ ਬੰਦ ਕਰ ਦਾਂਗੇ। ਸਾਡੇ ਟਰੈਕਟਰਾਂ ਦੇ ਰੋੜੇ ਮਾਰਨ ਲੱਗ ਗਏ, ਟਰੈਕਟਰਾਂ ਦੇ ਮੂਹਰੇ ਪੈ ਗਏ, ਉੱਥੋਂ ਮਾੜਾ ਮੋਟਾ ਤੂੰ ਤੂੰ ਮੈਂ ਮੈਂ ਹੋ ਗਈ, ਇਹਨਾਂ ਨੇ ਸਾਡੇ ਐਕਸੀਡੈਂਟ ਦੇ ਪਰਚੇ ਕਰਾ ਦਿੱਤੇ। ਤੇ ਦੂਜੀ ਗੱਲ ਫਿਰ ਇਹ ਉਦੋਂ ਬਾਅਦ ਵੀਡੀਓ ਆਪ ਉਰੇ ਜਮ੍ਹਾਂ ਸਫਾਈ ਕਰਾ ਕੇ ਗਏ ਨੇ, ਕੰਪਿਊਟਰ ਕਰਾ ਲੱਗ ਗਿਆ। ਉਹਨੇ ਇਹ ਕਿਹਾ ਵੀ ਇੱਥੇ ਮੰਨ ਕੇ ਚੱਲ ਨਾ ਇਹ ਐਂਟਰੀ ਕਰਨਾ ਨਾ ਤੁਸੀਂ। ਆਹ ਦੇਖੋ, ਹੁਣ ਇਹ ਗੋਹਾ ਸਿੱਟ ਰਹੇ ਨੇ, ਕੂੜਾ ਸਿੱਟ ਰਹੇ ਨੇ, ਸਾਡਾ ਕੋਈ ਬੰਦਾ ਇਹਦੇ ਵਿੱਚ ਕੋਈ ਇੰਟਰਫੇਅਰ ਨਹੀਂ ਕਰ ਰਿਹਾ। ਚਾਹੇ ਤੁਸੀਂ ਸਾਰੇ ਪਿੰਡ ਤੋਂ ਜਿੱਥੋਂ ਮਰਜ਼ੀ ਪੁੱਛ ਲਓ, ਕੱਲਾ ਇਹ ਮੰਨ ਲਾ ਇਹ ਕਰ ਰਿਹਾ।
ਸਾਡੇ ਕਰਕੇ ਨਾ ਉਹ ਸਾਰੇ ਪਿੰਡ ਦੇ ਪਾਸੇ ਪਾਸੇ।
ਸਰਪੰਚ ਸਹਿਮਤੀ ਦੀ, ਸਰਪੰਚ ਨੇ ਮਤਾ ਪਾਇਆ ਇਹਦਾ, ਸਰਪੰਚ ਬਣਾਉਣਾ ਚਾਹੁੰਦਾ ਸੀ, ਪਰ ਇਹ 15-20 ਘਰ ਨੇ ਜਿਹੜੇ ਇਹਨੂੰ ਬਣਾਉਣਾ ਨਹੀਂ ਚਾਹੁੰਦੇ।
ਮਤਲਬ ਕਿ ਸਰਪੰਚ ਦੇ ਉੱਤੋਂ ਦੀ ਹੋ ਗਏ ਲੋਕ।
ਸਰਪੰਚ ਦੇ ਉੱਪਰ ਦੀ।
ਸਰਪੰਚ ਦਾ ਕੀ ਰੋਲ ਹੈ?
ਸਰਪੰਚ ਬਣਾਉਣਾ ਚਾਹੁੰਦਾ ਹੈ, ਪਰ ਹੁਣ ਜਦੋਂ ਇਹ ਵਿਰੋਧ ਕਰਦੇ ਨੇ ਫਿਰ ਸਰਪੰਚ ਪਿੱਛੇ ਹਟ ਗਿਆ। ਹੁਣ ਮੇ ਸਾਲ ਹੋ ਗਿਆ ਭੰਗ ਹੋਈ, ਉਹ ਸਰਪੰਚ ਵੀ ਹੁਣ ਕੀ ਕਰੂਗਾ?
ਕੀ ਕਰੂਗਾ?
ਹਾਂ।
ਬਾਬਾ ਜੀ, ਕੀ ਲੱਗਦਾ ਜਿਵੇਂ ਹੁਣ ਤੁਸੀਂ ਗੱਲ ਕਰ ਰਹੇ ਹੋ ਵੀ ਇੱਥੇ ਕਿਤੇ ਨਾ ਕਿਤੇ ਜਾਣਬੁੱਝ ਕੇ ਨਹੀਂ ਕੰਮ ਕਰਨ ਦਿੱਤਾ ਗਿਆ?
ਹਾਂ। ਇਹ ਜਾਣ ਬੁੱਝ ਕੇ ਜੀ, ਇਹ ਜਿਹੜੇ ਆ ਝੰਡੇ ਵਾਲੇ ਆ ਝੰਡੇ ਲੈ ਕੇ ਆ ਗਏ ਇਹ ਬੰਦੇ।
ਜੀ।
ਅਸੀਂ ਇੱਥੇ ਕੋਈ ਬੁਰਾ ਕੰਮ ਨਹੀਂ ਕਰ ਰਹੇ, ਅਸੀਂ ਇੱਥੇ ਪਾਰਕ ਬਣਾ ਰਹੇ।
ਪਾਰਕ ਬਣਾਉਣ ਦੇ ਇਹ ਕਹਿੰਦੇ ਨੇ ਵੀ ਸਾਡੇ 12 ਚ ਇਹ ਗੰਦ ਹੋਣਾ ਚਾਹੀਦਾ ਹੈਗਾ। ਇਹ ਪਹਿਲਾਂ ਵੀ ਗੰਦ ਸੀ ਇੱਥੇ, ਹੁਣ ਵੀ ਇਹ ਗੰਦ ਐਸੇ ਲੋਟ ਤੇ ਰਹਿਣਾ ਚਾਹੀਦਾ। ਇਹ ਰੂੜੀਆਂ ਵੀ ਲਾਈਆਂ ਨੇ, ਸਾਰਾ ਕੁਝ। ਅਸੀਂ ਕਹਿੰਦੇ ਹਾਂ ਵੀ ਇਹ ਪਾਰਕ ਬਣੇ, ਇਹਨਾਂ ਦੇ ਬੱਚੇ ਸਾਡੇ ਜ਼ਿਮੀਂਦਾਰ ਨੇ ਘਰ।
ਮਤਲਬ ਕਿ ਕਹਿਣ ਦਾ ਭਾਵ ਜੇ ਪਿੰਡ ਦੀ ਸਫਾਈ ਹੋਊਗੀ ਤਾਂ ਪਿੰਡ ਵੀ ਸੋਹਣਾ ਲੱਗੂ, ਦਿੱਖ ਪਿੰਡ ਦੀ ਵਧੀਆ ਲੱਗੂ।
ਪਿੰਡ ਸੋਹਣਾ ਲੱਗੂਗਾ।
ਪਰ ਚਾਹੁੰਦੇ ਕੌਣ ਲੋਕ ਨੇ ਇਹ?
ਇਹਨਾਂ ਦੇ 12 ਚ, ਇਹਨਾਂ ਦੇ 12 ਨੇ। ਇਹ ਰਮਦਾਸੀਆ ਸਿੰਘ ਨੇ ਇਹ ਰਮਦਾਸੀਆ ਸਿੰਘ, ਇਹਨਾਂ ਦੇ ਵਿੱਚੋਂ ਵੀ 10 ਘਰ ਨੇ ਬਾਕੀ ਦੇ ਸਾਡੇ ਨਾਲ ਸਹਿਮਤ ਨੇ।
ਜੀ। ਜੀ। ਕਿਉਂ ਨਹੀਂ ਹੋਣ ਦਿੰਦੇ? ਪਿੰਡ ਦੇ
ਇਹ ਕੀ ਪਤਾ ਹੀ ਇਹਨਾਂ ਨੇ ਰੂੜੀਆਂ ਲਾਉਣਾ ਬਾਅਦ, ਇਹਨਾਂ ਨੇ ਰੂੜੀਆਂ ਲਾਉਣੀਆਂ ਨੇ, ਇਹ ਰੂੜੀਆਂ ਦੇ ਮਾਰੇ ਸਾਨੂੰ ਇਹ ਕਰਨ ਨਹੀਂ ਦੇ ਰਹੇ।
ਜੀ।
ਅਸੀਂ ਆਹ ਤਾਰ ਵੀ ਫੇਰਤੀ, ਸਾਰਾ ਕੁਝ ਕਰਤਾ। ਤਾਰ ਫੇਰ ਕੇ ਵੀ ਵੀਡੀਓ ਸਾਹਿਬ ਇਹਨੂੰ ਸਾਫ਼ ਕਰਾ ਕੇ ਗਏ ਨੇਗੇ, ਇਹ ਰੋਕ ਕੇ ਗਏ ਨੇ, ਸਾਰਾ ਤਵੀਆਂ ਪਾ ਕੇ ਵਾਹ ਕੇ ਗਏ ਨੇ, ਵਹਾ ਕੇ ਗਏ ਨੇ।
ਹਾਂ।
ਇਹਨਾਂ ਨੇ ਸਾਨੂੰ ਇਹ ਪਾਰਕ ਨਹੀਂ ਬਣਾਉਣ ਦੇ ਰਹੇ।
ਸਰ ਇੱਕ ਮਿੰਟ,
ਅਸੀਂ ਕਹਿੰਦੇ ਪਰ ਪਾਰਕ ਬਣਾਉਣਾ, ਇਹ ਕਹਿੰਦੇ ਬਣਾਉਣਾ।
ਸਰ ਇੱਕ ਮਿੰਟ, ਜਿਹੜੀ ਇਹ ਜਗ੍ਹਾ ਨਾ, ਇਹਦੇ ਵਿੱਚ ਕਿਸੇ ਦਾ ਕੋਈ ਮੰਨ ਕੇ ਚੱਲ ਜੇ ਜਦੋਂ ਸਟਾਰਟ ਕਰਿਆ ਨਾ ਕੰਮ, ਇੱਥੇ ਕਿਸੇ ਦਾ ਪਥਵਾੜਾ, ਰੂੜੀ, ਕੋਈ ਕਿਸੇ ਦਾ ਛੋਟੀ ਮੋਟੀ ਜਗ੍ਹਾ ਵੀ ਆਪਾਂ ਨਹੀਂ ਪਾ ਲੈਂਦੇ ਨਾ ਵੀ ਮੈਂ ਛੋਟਾ ਕਮਰਾ ਪਾਇਆ।
ਕੋਈ ਕੁਛ ਨਹੀਂ।
ਜੀ।
ਇਹ ਬਿਲਕੁਲ ਪਹਿਲਾਂ ਜੰਗਲ ਸੀ ਬਣਿਆ, ਤੁਹਾਨੂੰ ਫੋਟੋ ਵੀ ਦਿਖਾ ਦਿੰਦੇ ਹਾਂ।
ਹੂੰ।
ਇੱਥੇ 1% ਵੀ ਕੋਈ ਕਿਸੇ ਦੀ ਮੰਨ ਕੇ ਚੱਲ ਪੈਰ ਥਾਂ ਨੂੰ ਵੀ ਜਗ੍ਹਾ, ਸਾਰਾ ਇੱਥੇ ਗੰਦ ਮੰਦ ਪਿਆ ਸੀ। ਇੱਕ ਤਾਂ ਇਹ ਹੁੰਦਾ ਵੀ ਆਪਾਂ ਕਿਸੇ ਦਾ ਘਰੇਲੂ ਜਗ੍ਹਾ ਵਿੱਚ ਵਰਤ ਲਈਏ, ਸਾਰੀ ਪੰਚਾਇਤੀ ਹੈ, ਇਹ ਨਾ ਸਾਡੀ ਹੈ ਨਾ ਇਹਨਾਂ ਦੀ ਹੈ, ਪੰਚਾਇਤੀ ਜਗ੍ਹਾ ਹੈ।
ਉਹ ਸਾਡੇ ਕੋਲ ਮੂਵੀਆਂ ਮੂਵੀਆਂ ਬਣੀਆਂ ਹੋਈਆਂ ਨੇ ਫੋਟੋਆਂ।
ਅਸੀਂ ਇਹੀ ਚਾਹੁੰਦੇ ਹਾਂ ਵੀ ਇੱਥੋਂ ਗੰਦ ਚੱਕ ਕੇ ਵਧੀਆ ਕੋਈ ਸੋਹਣੀ ਚੀਜ਼ ਬਣੇ, ਅਸੀਂ ਪਾਰਕ ਨਾਲ ਸਹਿਮਤ ਹਾਂ ਬਣਾਉਣ।
ਪਿੰਡ ਦੇ ਵਿਕਾਸ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪਿੰਡ ਦੇ ਲੋਕ ਵੀ ਚਾਹੁੰਦੇ ਨੇ ਕਿ ਵੀ ਇਹ ਜਿਹੜੀ ਜਗ੍ਹਾ ਹੈਗੀ ਹੈ ਸਾਫ਼ ਸੁਥਰੀ ਰੱਖੀ ਹੈ। ਸਰਪੰਚ ਵੱਲੋਂ ਇਹ ਕੰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਪਰ ਕੁਝ ਲੋਕ ਜਿਹੜੇ ਇਹਨਾਂ ਵੀਰਾਂ ਵੱਲੋਂ ਦੱਸਿਆ ਗਿਆ ਹੈ ਕਿ ਜਿਨ੍ਹਾਂ ਨੇ ਟੰਗ ਅੜਾਈ ਹੈ ਤੇ ਕੰਮ ਰੋਕ ਦਿੱਤਾ ਗਿਆ ਤੇ ਪਿੰਡ ਨੂੰ ਸਾਫ਼ ਸੁਥਰਾ ਨਹੀਂ ਰਹਿਣ ਦਿੱਤਾ, ਉਹ ਇਸ ਤਰ੍ਹਾਂ ਦਾ ਗੰਦ ਪਾ ਰਹੇ ਆ। ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਸ ਨਮੋਲ ਪਿੰਡ ਦੀ ਗੱਲ ਕਰੀਏ ਤਾਂ ਨਮੋਲ ਪਿੰਡ ਦੇ ਵਿੱਚ ਇੱਕ ਐਸਾ ਵਿਵਾਦ ਖੜਾ ਹੋ ਗਿਆ ਜਿੱਥੇ ਦੇਖਣ ਨੂੰ ਹਾਸੋਹੀਣ ਵਾਲੀ ਗੱਲ ਸਾਹਮਣੇ ਆਉਂਦੀ ਹੈ। ਉਹ ਕੀ ਹੈ ਕਿ ਕੁਝ ਲੋਕ ਚਾਹੁੰਦੇ ਹੈ ਕਿ ਇਹ ਜਿਹੜੀ ਜਗ੍ਹਾ ਜਿੱਥੇ ਗੰਦ ਪਿਆ ਹੋਇਆ ਇੱਥੇ ਇੱਕ ਪਾਰਕਿੰਗ ਬਣ ਜੇ, ਜਿੱਥੇ ਸਾਫ਼ ਸੁਥਰਾ ਪਿੰਡ ਦਾ ਦਿੱਖ ਲੱਗੇ, ਪਿੰਡ ਸੋਹਣਾ ਲੱਗੇ। ਤੇ ਇੱਕ ਪਾਸੇ ਇਹ ਲੋਕ ਨੇ ਜਿਹੜੇ ਕਹਿੰਦੇ ਆ ਕਿ ਜਿੱਥੇ ਸਾਨੂੰ, ਸਾਡੇ ਘਰਾਂ ਨੂੰ, ਸਾਨੂੰ ਗਰੀਬਾਂ ਨੂੰ ਕੁਚਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ। ਸਾਡੇ ਪਿੰਡਾਂ ਦਾ, ਜਿਹੜੇ ਸਾਡੇ ਘਰਾਂ ਦਾ ਮੱਝਾਂ ਗਾਵਾਂ ਜੋ ਵੀ ਸਾਡੇ ਪਸ਼ੂ ਰੱਖੇ ਆ, ਉਹਨਾਂ ਦਾ ਗੋਹਾ ਕੂੜਾ ਅਸੀਂ ਕਿੱਥੇ ਸਿੱਟੀਏ, ਕਿੱਥੇ ਅਸੀਂ ਪੱਥੀਏ, ਉਹ ਇੱਕ ਇਸ ਪਿੰਡ ਦਾ ਮਸਲਾ ਤੇ ਮੁੱਦਾ ਜਿਹਾ ਬਣ ਗਿਆ। ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਅਸਲੀ ਮਸਲਾ ਕੀ ਹੈ, ਅਸਲੀ ਮੁੱਦਾ ਕੀ ਹੈ। ਜੀ ਹਾਂਜੀ ਭੈਣ ਜੀ, ਕੀ ਨਾਮ ਹੈ?
ਮੇਰਾ ਨਾਮ ਗੁਰਧਿਆਨ ਕੌਰ ਆ।
ਕੀ ਗੱਲ ਲੱਗਦੀ ਹੈ ਜਿਹੜੀ ਇਹ ਇੱਕ ਤੁਸੀਂ ਤੁਹਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਆਇਆ ਹੈ ਕਿ ਲੋਕ ਕਹਿੰਦੇ ਆ ਵੀ ਸਾਡੇ ਤੇ ਇਹਨਾਂ ਪਰਿਵਾਰਾਂ ਵੱਲੋਂ ਪਰਚੇ ਵੀ ਕੀਤੇ ਗਏ ਨੇ, ਸਾਨੂੰ ਇੱਥੇ ਪਾਰਕਿੰਗ ਬਣਾਉਣ ਵਾਸਤੇ ਰੋਕਿਆ ਜਾ ਰਿਹਾ ਹੈਗਾ?
ਮੇਨ ਮਕਸਦ ਸਾਡਾ ਕੀ ਆ, ਸਾਡੇ ਗਰੀਬਾਂ ਦੇ ਜਿਹੜੀਆਂ ਇੱਥੇ ਰੂੜੀਆਂ ਸੀ ਸ਼ੁਰੂ ਤੋਂ ਹੀ, ਪਹਿਲਾਂ 20-22 ਸਾਲ ਪਹਿਲਾਂ ਜੱਦੀ ਰੂੜੀਆਂ ਬਣੀਆਂ ਹੋਈਆਂ ਸੀ। ਇੱਥੇ ਕੂੜਾ ਕਰਕਟ ਸਿੱਟਦੇ ਸੀ ਲੋਕ, ਗੋਹਾ ਵੀ ਸਿੱਟਦੇ ਸੀਗੇ, ਸਾਡੇ ਡੰਗਰ ਵੀ ਰੱਖਦੇ ਸੀ ਅਸੀਂ। ਸਾਨੂੰ ਦੱਸੋ ਵੀ ਡੰਗਰ ਕੌਣ ਰੱਖੂ ਫਿਰ ਜਦੋਂ ਰੂੜੀਆਂ ਨੂੰ ਥਾਂ ਨਹੀਂ ਸਾਨੂੰ ਹੋਏਗਾ। ਇਹਨਾਂ ਵੱਲੋਂ ਸਾਨੂੰ ਕੁੱਟਿਆ ਮਾਰਿਆ ਗਿਆ ਗਾ, ਸਾਡੀਆਂ ਗੁੱਤਾਂ ਪੱਟੀਆਂ ਗਈਆਂ ਨੇ, ਬਾਕੀ ਸਾਨੂੰ ਬਹੁਤ ਜਲੀਲ ਕੀਤਾ ਗਿਆ ਇਹਨਾਂ ਨੇ।
ਵੀ ਸਾਨੂੰ ਵੀ ਇਹ ਜਗ੍ਹਾ ਦਿੱਤੀ ਜਾਵੇ। ਅਮਨ ਅਰੋੜੇ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਵੀ ਸਾਨੂੰ ਜਗ੍ਹਾ ਦਿੱਤੀ ਜਾਵੇ ਰੂੜੀਆਂ ਬਾੜੇ ਨੂੰ।
ਕੀ ਲੱਗਦਾ ਹੈ ਵੀ ਜੇਕਰ ਅਲੱਗ ਕੋਈ ਜਗ੍ਹਾ ਦਿੱਤੀ ਜਾਵੇ, ਇੱਥੇ ਲੋਕ ਕਹਿੰਦੇ ਆ ਵੀ ਅਸੀਂ ਪਾਰਕਿੰਗ ਬਣਾ ਦਈਏ, ਤੁਹਾਡੇ ਬਾਰਾਂ ਦੇ ਮੂਹਰੇ, ਘਰਾਂ ਦੇ ਮੂਹਰੇ ਵੀ ਸੋਹਣਾ ਲੱਗੇ, ਤੇ ਤੁਹਾਨੂੰ ਕੋਈ ਜਗ੍ਹਾ ਕਿਤੇ ਹੋਰ ਵਧੀਆ ਦਿੱਤੀ ਜਾਵੇ ਜਿੱਥੇ ਤੁਸੀਂ, ਤੁਹਾਨੂੰ ਕੋਈ ਇਤਰਾਜ਼ ਹੈ ਜਾਂ ਨਹੀਂ ਹੈ? ਕੀ ਲੱਗਦਾ?
ਸਾਨੂੰ ਤਾਂ ਇਹੀ ਜਗ੍ਹਾ ਚਾਹੀਦੀ ਹੈ ਰੂੜੀਆਂ ਬਾੜੇ ਵਾਸਤੇ।
ਨਹੀਂ, ਇਸ ਜਗ੍ਹਾ ਤੇ ਤੁਹਾਡੇ ਸਾਹਮਣੇ, ਘਰਾਂ ਦੇ ਸਾਹਮਣੇ ਜੇ ਕਿਤੇ, ਜਿਵੇਂ ਹੁਣ ਅਸੀਂ ਦੇਖ ਰਹੇ ਹਾਂ ਪਾਣੀ ਹੈ ਜਾਂ ਗੰਦ ਪਿਆ ਹੋਇਆ ਹੈਗਾ।
ਵੀ ਉਧਰ ਟੋਬੇ ਬਾਰੇ ਕਿਸੇ ਦੀ ਨਿਗਾਹ ਨਹੀਂ ਜਾਂਦੀ ਹੈਗੀ। ਟੋਬੇ ਦੇ ਵਿੱਚ ਲਿਫਾਫੇ, ਜਿਹੜਾ ਕੂੜਾ ਸਿੱਟਣ ਨੂੰ ਸਾਨੂੰ ਜਗ੍ਹਾ ਨਹੀਂ ਹੈਗੀ, ਵਿੱਚ ਮਾਈਆਂ ਕੀ ਕਰਦੇ ਨੇ, ਉਹ 'ਚ ਟੋਬੇ 'ਚ ਸਿੱਟ ਕੇ ਆਉਂਦੇ ਨੇ ਕੂੜਾ। ਟੋਬਿਆਂ ਦੇ ਵਿੱਚ ਪੋਲੀਥੀਨ ਨੇ। ਅਸੀਂ ਕਹਿੰਦੇ ਹਾਂ ਵੀ ਟੋਬੇ ਦੀ ਸਫਾਈ ਕੀਤੀ ਜਾਵੇ, ਕਰਵਾਈ ਜਾਵੇ। ਇੱਧਰ ਖਿਆਲ ਛੱਡ ਕੇ ਤਾਂ ਜੇ ਟੋਬੇ ਦੀ ਸਫਾਈ ਕੀਤੀ ਜਾਵੇ ਤਾਂ ਜ਼ਿਆਦਾ ਵਧੀਆ ਹੋਵੇ।
ਨਹੀਂ, ਇੱਥੇ ਮੈਂ ਦੁਬਾਰੇ ਫਿਰ ਉਹੀ ਗੱਲ ਦੁਹਰਾਵਾਂਗਾ ਵੀ ਜੇਕਰ ਤੁਹਾਨੂੰ ਕੋਈ ਜਗ੍ਹਾ ਕਿਤੇ ਦਿੱਤੀ ਜਾਵੇ, ਤੁਹਾਨੂੰ ਕੀ ਇਤਰਾਜ਼ ਹੈ ਉਹਦੇ ਵਿੱਚ?
ਨਹੀਂ ਸਰ, ਸਾਨੂੰ ਇਤਰਾਜ਼ ਆ।
ਕੀ ਇਤਰਾਜ਼ ਹੈ?
ਸਰ, ਸਾਨੂੰ ਇਤਰਾਜ਼ ਆ, ਸਹਿਮਤੀ ਨਾਲ ਤਾਂ ਇਹ ਸਹਿਮਤੀ ਨਾਲ ਕਰ ਜਾਂਦੇ ਸਰ। ਇਹਨਾਂ ਨੇ ਸਾਨੂੰ ਧੱਕੇ ਨਾਲ ਸਾਡੇ ਗੁੱਤਨੀਆਂ ਪੱਟ ਕੇ, ਸਾਨੂੰ ਮਾਵਾਂ ਧੀਆਂ ਦੇ ਗਾਲਾਂ ਕੱਢ ਕੇ, ਇੱਜ਼ਤਾਂ ਸਾਡੀਆਂ ਉਹ ਕਰਕੇ, ਇਹ ਇੱਕ ਸਾਨੂੰ ਧੱਕੇ ਨਾਲ ਬਣਾਉਣਾ ਚਾਹੁੰਦੇ ਨੇ। ਅਸੀਂ ਇਹ ਬਣਨ ਨਹੀਂ ਦੇਣਾ, ਸਾਡੀ ਚਾਹੇ ਜਾਨ ਵਗ ਜੇ, ਅਸੀਂ ਇੱਥੇ ਪਾਰਕ ਬਣਨਾ।
ਮਸਲਾ ਇਹ ਕੋਈ ਪੰਚਾਇਤ ਦੇ ਕੋਈ ਧਿਆਨ ਚ ਆਇਆ ਸਰਕਾਰ ਦੇ ਜਾਂ ਪ੍ਰਸ਼ਾਸਨ ਨੂੰ?
ਨਹੀਂ ਜੀ, ਕੋਈ ਧਿਆਨ ਸਾਨੂੰ 1.5 ਸਾਲ ਹੋ ਗਿਆ ਸਾਰਾ ਫਿਰਦਿਆਂ ਨੂੰ, ਅਮਨ ਅਰੋੜੇ ਕੋਲੇ ਸਾਰੇ, ਸੰਗਰੂਰ ਤੀਕਰ ਸਾਰੇ ਫਿਰ ਗਏ, ਸਾਡੀ ਕਿਸੇ ਨੇ ਨਹੀਂ ਗੱਲ ਸੁਣੀ ਹੈਗੀ ਵੀ ਸਾਡਾ ਹੱਲ ਕੋਈ ਨਹੀਂ ਹੋ ਰਿਹਾ। ਪਰ ਅਸੀਂ ਇੱਥੇ ਪਾਰਕ ਬਣਨ ਨਹੀਂ ਚਾਹਣਾ। ਹੁਣ ਸਾਨੂੰ ਵੀ ਸਾਡੀ ਵੀ ਗੁੱਤਨੀਆਂ ਦੀ ਕੋਈ ਮੁੱਲ ਹੀ ਆ, ਸਾਡੀਆਂ ਗੁੱਤਨੀਆਂ ਖਿੱਚੀਆਂ ਹੋਈਆਂ ਨੇ, ਪਰ ਅਸੀਂ ਇੱਥੇ ਪਾਰਕ ਸਰ ਬਣਨ ਨਹੀਂ ਦੇਣਾ।
ਤੇ ਸਾਨੂੰ ਇਹਨਾਂ ਦਾ ਕੋਈ ਸਾਨੂੰ ਕੁਛ ਨਹੀਂ ਦਿੱਤਾ ਹੈਗਾ ਨਾ, ਸਾਤੋਂ ਖੋਂਹਦੇ ਹੀ ਰਹੇ ਨੇ ਰੂੜੀਆਂ ਨੂੰ। ਹੁਣ ਵੀ ਇਹ ਕਹਿੰਦੇ ਨੇ ਅਸੀਂ ਇਹਨਾਂ ਨੂੰ ਕੁੱਟ-ਕੁੱਟ ਕੇ ਉਜਾੜ ਦਾਂਗੇ ਜਾਂ ਮਾਰ ਦਾਂਗੇ, ਇਹ ਗੱਲਾਂ ਹੁੰਦੀਆਂ ਨੇ।
ਇਹ ਜਗ੍ਹਾ ਕਿਸੇ ਦੇ ਨਾਂ ਹੈਗੀ?
ਕਿਸੇ ਦੇ ਪੰਚਾਇਤੀ ਹੈ ਜੀ।
ਪੰਚਾਇਤੀ ਹੈਗੀ।
ਸਾਡੇ ਰੂੜੀਆਂ ਦੇ ਪਹਿਲਾਂ ਜੇ ਤੁਹਾਨੂੰ JCB ਨਾਲ ਪੱਟ ਕੇ ਦਿਖਾਈਏ, ਜਿਹੜੀ ਜਿੱਥੇ ਸਾਡਾ ਲੜਾਈ ਹੋਈ ਹੈ, ਸਾਰੀਆਂ ਕਬਰ ਕੱਢ ਕੱਢ ਕੇ ਦਿਖਾ ਦੇਣੇ ਪਾਥੀਆਂ ਥਾਂ ਥਾਂ ਤੋਂ ਇਹ ਸਾਡੀਆਂ। ਪਰ ਅੱਛਾ, ਨਾਲੇ ਜਦ ਸਾਨੂੰ ਕੁੱਟ-ਕੁੱਟ ਮਾਰਦੇ ਤੇ ਇੱਥੋਂ ਘਰਾਂ 'ਚ ਵਾੜਦੇ ਤੇ ਉਹ ਸਾਡਾ, ਅਸੀਂ ਤਾਂ ਭੁੱਲਦੇ ਨਹੀਂ ਹੈਗੇ ਨਾ। ਇੱਥੇ ਅਸੀਂ ਪਾਰਕ ਬਣਨ ਦੇਈਏ, ਚਾਹੇ ਸਰਕਾਰ ਨੂੰ ਅਮਨ ਨੂੰ ਕਹਿ ਦਿਓ ਤੇ ਚਾਹੇ ਜਿਹਨੂੰ ਮਰਜ਼ੀ ਕਹਿ ਦਿਓ, ਪ੍ਰਸ਼ਾਸਨ ਨੂੰ, ਸਾਡੇ ਲਵੇ ਸਾਰੇ ਆਈ ਜਾਂਦੇ ਨੇ ਜੀ। ਵੀ ਸਾਡੀ ਬੇਨਤੀ ਇਹ ਆ ਵੀ ਅਸੀਂ ਇਹਦੇ ਹੱਕ 'ਚ, ਸਾਡੇ ਹੱਕ 'ਚ ਹੋਣਾ ਚਾਹੀਦਾ। ਜਿਹਦੀ ਮਰਜ਼ੀ ਤੁਸੀਂ ਕਹੋ, ਸਾਡੇ ਨਾਲ ਉੱਥੇ ਵੀ ਚਲੋ ਤੁਹਾਨੂੰ ਮੌਕਾ ਦਿਖਾਉਂਦੇ ਹਾਂ ਵੀ ਛੱਪੜ 'ਚ ਕੀ, ਉਹ ਪਾਰਕ ਉਹ ਤੀਗਾ, ਇੱਕ ਪਾਰਕ ਹੋਰ ਆਈ ਹੈ, ਤਿੰਨ ਤਿੰਨ ਪਾਰਕ ਮੈਣੋਪੱਤੀ 'ਚ ਭਾਲਦੇ ਨੇ। ਅੱਛਾ, ਬੈਠਣ ਨੂੰ ਕਿਸੇ ਲਵੇ ਟਾਈਮ ਨਹੀਂ, ਪਾਰਕ ਇਹਨਾਂ ਨੂੰ ਚਾਹੀਦੇ ਨੇ ਲਾਜ਼ਮੀ। ਦੇਖੋ, ਐਂ ਦੇਖ ਲਓ ਵੀ ਹੁਣ ਇਹ ਸਾਡੀਆਂ ਗੱਲਾਂ ਝੂਠ ਨੇ ਕਿ ਸੱਚ ਨੇ।
ਬਹੁਤ ਵੱਡੀ ਗੱਲਬਾਤ ਸਾਹਮਣੇ ਆਈ ਹੈ ਕਿ ਜਿਹੜਾ ਇੱਥੇ ਇੱਕ ਜੰਗਲ ਦੀ ਤਰ੍ਹਾਂ ਬਣਿਆ ਹੋਇਆ ਸੀ, ਜਿਹਦੇ ਵਿੱਚ ਕਿੰਨੇ ਹੀ ਦਰਖਤ ਜਿਨ੍ਹਾਂ ਨੂੰ ਪੱਟ ਕੇ ਵੇਚ ਦਿੱਤਾ ਗਿਆ ਜਾਂ ਕਿੱਥੇ ਉਹਨਾਂ ਨੂੰ ਸਿੱਟਿਆ ਗਿਆ, ਇਹ ਲੋਕਾਂ ਦਾ ਇਤਰਾਜ਼ ਹੈ ਇੱਕ ਬਹੁਤ ਵੱਡਾ। ਇਹਨਾਂ ਦਾ ਕਹਿਣਾ ਇਹ ਹੈ ਕਿ ਚਾਹੇ ਕੋਈ ਮਰਜ਼ੀ ਸਰਕਾਰ ਆ ਜੇ, ਚਾਹੇ ਕੋਈ ਮਰਜ਼ੀ ਇੱਥੋਂ ਦਾ ਪ੍ਰਸ਼ਾਸਨ ਆ ਜੇ, ਤਾਂ ਅਸੀਂ ਜਿਹੜੀ ਆਪਦੀ ਹਿੰਡ ਤੇ ਹੈ ਉਹ ਜਿੱਦ ਤੇ ਖੜ੍ਹੇ ਹਾਂ ਤੇ ਅੜੇ ਹਾਂ। ਅਸੀਂ ਇੱਥੋਂ ਪਾਰਕ ਨਹੀਂ ਬਣਨ ਦੇਣਾ ਤੇ ਅਸੀਂ ਇੱਥੇ ਹੀ ਰੂੜੀਆਂ ਲਾਵਾਂਗੇ, ਇਹ ਲੋਕਾਂ ਦਾ ਕਹਿਣਾ ਹੈਗਾ। ਅੱਗੇ ਵੱਡੀਆਂ ਗੱਲਾਂ ਜਿਹੜੀਆਂ ਸਾਹਮਣੇ ਆ ਰਹੀਆਂ ਨੇ, ਇੱਕ ਦੂਜੇ ਤੇ ਇਲਜ਼ਾਮ ਬੜੇ ਵੱਡੇ ਲਾਏ ਜਾ ਰਹੇ ਨੇਗੇ। ਅੱਗੇ ਕੀ ਹੋਣਾ ਹੈ, ਕੀ ਇਹਦੇ ਵਿੱਚ ਸੱਚਾਈ ਹੈ, ਕਿੰਨੀ ਇਹਦੇ ਵਿੱਚ ਹਕੀਕਤ ਹੈ, ਇਹ ਤਾਂ ਜਦੋਂ ਅਸੀਂ ਜਾਂ ਸਾਡੀ ਟੀਮ ਪੂਰੀ ਤਹਿ ਤੱਕ ਜਾਵੇਗੀ ਤਾਂ ਪਤਾ ਲੱਗੇਗਾ।
ਜਿਹੜੇ ਬੰਦੇ
ਤੁਹਾਡੇ ਸਾਹਮਣੇ ਜਲਦੀ ਇਸ ਗੱਲ ਦੀ ਸੱਚਾਈ ਲੈ ਕੇ ਆਵਾਂਗੇ ਅਸੀਂ ਤੇ ਸਾਡੀ ਟੀਮ। ਧੰਨਵਾਦ।